ਸਰਬ ਸਾਂਝਾ ਵੈਲਫੇਅਰ ਕਲੱਬ ਕੋਟਕਪੂਰਾ, ਸਾਰੇ ਵੀਰੇ ਇੱਕੋ ਜਿਹੀ ਇਹਨਾਂ ਨੇ ਵਰਦੀਆਂ। ਬਈ ਦੇਖੋ, ਤੁਸੀਂ ਕੁੜਤੇ ਪਜਾਮੇ ਤਾਂ ਇੱਕੋ ਜਿਹੇ ਲੈ ਲਏ ਤੇ ਪੱਗਾਂ ਅੱਡ ਅੱਡ ਹੈ, ਇਹ ਕੀ ਗੱਲ? ਤੁਹਾਨੂੰ ਪੱਗਾਂ ਵੀ ਇੱਕੋ ਜਿਹੀ ਕਰੀਏ ਹੁਣ, ਹਨਾ? ਹਾਂ, ਬਹੁਤ ਸੋਹਣਾ ਲੱਗਦੇ ਇੱਕੋ ਜਿਹੀ ਡਰੈਸ। ਅੱਜ ਕੱਲ੍ਹ ਤਾਂ ਬੜਾ ਵਿਆਹਾਂ ਸ਼ਾਦੀਆਂ 'ਚ ਵੀ ਕਹਿੰਦੇ ਜੀ ਆ ਮੁੰਡੇ ਦੇ ਜਿੰਨੇ ਭਰਾ, ਚਾਚੇ ਤਾਇਆਂ ਦੇ, ਮਾਮਿਆਂ ਭੂਆਂ ਦੇ ਜਿੰਨੇ ਪੁੱਤ ਇੱਕੋ ਜਿਹੇ, ਕੁੜੀਆਂ ਇੱਕੋ ਜਿਹੇ ਕੱਪੜੇ, ਬੀਬੀਆਂ ਇੱਕੋ ਜਿਹੇ। ਉਹ ਬੜਾ ਪਿਆਰਾ ਜਿਹਾ ਲੱਗਦਾ ਕਨਸੈਪਟ ਇਹ। ਤੋ ਇੱਕੋ ਜਿਹੇ ਬੱਚੇ ਸਿੰਘ ਨੌਜਵਾਨ ਬੜੀ ਹਿੰਮਤ ਕੀਤੀ। ਚਾਨਾ ਭਾਜੀ ਜਿਹੜੇ ਬਿਜਲੀ ਬੋਰਡ 'ਚ ਹੈ, ਇਹ ਉਹਨਾਂ ਨੇ ਮੈਨੂੰ ਸਾਰੀਆਂ ਦੱਸੀਆਂ ਵੀ ਇੱਦਾਂ ਇੱਦਾਂ ਇਹ ਕਲੱਬ ਚੰਗੇ ਕਰਮ ਕਰ ਰਹੀ ਹੈ। ਤੋ ਬਹੁਤ ਖੁਸ਼ੀ ਹੋਈ ਭਾਈ ਇਸ ਕਲੱਬ ਦੇ ਆ ਕਰਮ ਵੇਖ ਕੇ। ਤੋ ਇਸੇ ਤਰ੍ਹਾਂ ਕੀਪ it up, ਹੋਰ ਵੀ ਤਰੱਕੀ ਕਰੋ, ਮਹਾਰਾਜ ਤੁਹਾਨੂੰ ਖੂਬ ਰੰਗ ਭਾਗ ਲਾਉਣ। ਹਜ਼ਾਰਾਂ ਦੀ ਗਿਣਤੀ ਵਿੱਚ ਆ ਦੇਖੋ ਤੁਹਾਡੇ ਸਮਾਗਮ ਨੂੰ ਫਲ ਲੱਗਿਆ, ਸਾਰਾ ਇਲਾਕਾ ਤੁਹਾਡੇ ਨਾਲ ਖੜਾ ਹੈ। ਇਹੋ ਜਿਹੇ ਚੰਗੇ ਕਰਮ ਕਰੋਗੇ, ਵੱਡੇ ਛੋਟੇ ਸਾਰੇ ਤੁਹਾਨੂੰ ਆਸ਼ੀਰਵਾਦ ਦੇਣ ਆਏ ਆ। ਦੇਖ ਲਓ ਅੱਜ ਭਰਿਆ ਪਿਆ ਪੰਡਾਲ ਦੂਰ ਤੱਕ। ਇਹ ਇਹ ਹੈ ਸਭ ਤੋਂ ਵੱਡਾ ਖਜ਼ਾਨਾ, ਇਹ ਧਨ ਹੈ ਸਭ ਤੋਂ ਵੱਡਾ, ਜਿਹਦੇ ਨਾਲ ਇੰਨੀ ਸੰਗਤ ਖਲੋ ਜੇ। ਉਹ ਮਾਣ, ਕਿੱਡਾ ਮਾਣ ਸੰਗਤ ਨੇ ਦਿੱਤਾ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਸੰਗਤ ਹੀ ਤਾਂ ਰੱਬ ਹੁੰਦੀ ਹੈ। ਜੇ ਅੱਜ ਸੰਗਤ ਖੁਸ਼ ਹੈ, ਸਮਝ ਲਓ ਰੱਬ ਖੁਸ਼ ਹੈ। ਹੱਕ ਪਰਾਇਆ ਨਾਨਕਾ ਉਹ ਸੂਅਰ ਸੁਗਾਏ, ਗੁਰਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਦੇਖੀ ਬਈ, ਪਰਾਇਆ ਹੱਕ ਖਾਨਾ ਹੈ, ਪਰਾਇਆ ਹੱਕ ਖਾਣ ਵਾਲਾ ਕਦੇ ਨਾ ਕਿਹਾ ਕਰਿਆ ਕਰੇ ਵੀ ਮੈਂ ਪਿਓਰ ਵੈਜੀਟੇਰੀਅਨ। ਪਰਾਇਆ ਹੱਕ ਖਾਣ ਵਾਲਾ ਨਾਨ ਵੈਜੀਟੇਰੀਅਨ ਹੀ ਹੁੰਦਾ।
ਹਾਂਜੀ ਵੀਰ, ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਹੈਪੀ ਕਟਾਰੀਆ ਜੀ।
ਅੱਜ ਤੁਹਾਡੇ ਕੈਂਪ ਤੇ ਅਹ, ਖੂਨਦਾਨ ਕਰਨ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਸਰ, ਇਹ ਬਹੁਤ ਵਧੀਆ ਉਪਰਾਲਾ ਜਿਹੜਾ ਇਹਨਾਂ ਨੇ ਕੀਤਾ ਹੈਗਾ। ਇਹਦੇ ਨਾਲ ਲੱਖਾਂ ਲੋਕਾਂ ਦੀਆਂ ਜਾਨਾਂ ਬਚਦੀਆਂ, ਨਾਲ ਹੀ ਆਪਣੀ ਸਿਹਤ ਦਾ ਵੀ ਅ, ਵਧੀਆ ਰਹਿੰਦੀ ਹੈਗੀ ਆ ਤੇ ਸਾਰਿਆਂ ਨੂੰ ਹੀ ਖੂਨਦਾਨ ਕਰਨਾ ਚਾਹੀਦਾ ਤਾਂ ਕਿ ਆਪਾਂ ਸੁਸਾਇਟੀ ਦੇ ਵਿੱਚ ਸਾਰਿਆਂ ਦੀ ਸਿਹਤ ਦਾ ਵੀ ਧਿਆਨ ਰਹਿ ਸਕੇ ਤੇ ਦੂਜਿਆਂ ਦੀ ਜਾਨ ਵੀ ਬਚ ਸਕੇ ਤੇ ਇਹ ਤੋਂ ਸਿਹਤ ਤੇ ਸਿੱਖਿਆ ਮਿਲ ਸਕੇ।
ਇਹ ਜਿਹੜਾ ਬਲੱਡ ਡੋਨੇਸ਼ਨ ਕੈਂਪ ਆ ਜੀ, ਅਸੀਂ ਪਹਿਲੀ ਵਾਰ ਇਸ ਸਮਾਗਮ ਦੇ ਵਿੱਚ ਆਯੋਜਿਤ ਕੀਤਾ, ਜਿਸ ਦੇ ਵਿੱਚ ਅਸੀਂ ਸੌ ਯੂਨਿਟ ਦਾ ਟੀਚਾ ਰੱਖਿਆ ਸੀਗਾ, ਜਿਸ 'ਚ ਲਗਭਗ ਸੱਤਰ ਯੂਨਿਟ ਅਸੀਂ ਕਵਰ ਕਰ ਲਏ ਆ ਜੀ। ਤੇ ਹਜੇ ਵੀ ਸੰਗਤ ਨਿਰੰਤਰ ਆ ਰਹੀ ਆ, ਬਲੱਡ ਡੋਨੇਟ ਕਰ ਰਹੀ ਆ, ਜਿਸ ਦੇ ਵਿੱਚ ਅੱਧੇ ਕੁ ਸਾਡੇ ਕਲੱਬ ਮੈਂਬਰਾਂ ਨੇ ਅਸੀਂ ਟੀਚਾ ਮਿਥਿਆ ਸੀਗਾ, ਲਗਭਗ ਉਹਨੂੰ ਪੂਰਾ ਕਰਾਂਗੇ, ਤਾਂ ਜੋ ਇਹ ਜਿਹੜਾ ਬਲੱਡ ਆ ਕਿਸੇ ਨਾ ਕਿਸੇ ਲੋੜਵੰਦ ਦੇ ਕੰਮ ਆ ਸਕੇ, ਕਿਉਂਕਿ ਖੂਨਦਾਨ ਆ ਜਿਹੜਾ ਉਹ ਮਹਾਦਾਨ ਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੌੜੀਆਂ ਚੱਕੀਆਂ ਗਲੀ ਨੰਬਰ ਤਿੰਨ ਵਿੱਚ ਇਹ ਸਰਬ ਸਾਂਝਾ ਪ੍ਰੋਗਰਾਮ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰਾਇਆ ਜਾ ਰਿਹਾ ਸੀ, ਜਿਸ ਵਿੱਚ ਖੂਨਦਾਨ ਕੈਂਪ ਲੱਗਿਆ ਔਰ ਬੂਟਿਆਂ ਦਾ ਲੰਗਰ ਵਰਤਾਇਆ ਜਾ ਰਿਹਾ ਹੈ। ਇਸ ਵਿੱਚ ਸਾਧ ਸੰਗਤ ਜੀ ਅੱਗੇ ਤੋਂ ਵੀ ਵੱਧ ਚੜ੍ਹ ਕੇ ਬਹੁਤ ਸਹਿਯੋਗ ਦੇਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਬ ਸਾਂਝ ਸਾਂਝਾ ਕਲੱਬ ਵੱਲੋਂ ਜਿਹੜਾ ਹੈਗਾ ਉਪਰਾਲਾ ਕੀਤਾ ਜਾ ਰਿਹਾ, ਉੱਥੇ ਹੀ ਤੁਹਾਡੀ ਡਿਊਟੀ ਵੀ ਜਿਹੜੀ ਹੈਗੀ ਹੈ, ਜਿਸ ਦਿਨ ਤੋਂ ਸਟਾਰਟ ਹੋਇਆ, ਕੀ ਦੇਖਦੇ ਹੋ? ਜੋੜਿਆਂ ਤੇ ਲੱਗੀ ਹੋਈ ਹੈ, ਕੀ ਕਹਿਣਾ ਚਾਹੋਗੇ?
ਅ, ਸਰਬ ਸਾਂਝਾ ਵੈਲਫੇਅਰ ਕਲੱਬ ਗਲੀ ਨੰਬਰ ਤਿੰਨ ਜੌੜੀਆਂ ਚੱਕੀਆਂ ਵੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਵੱਡਾ ਸਮਾਗਮ ਕੀਤਾ ਗਿਆ। ਸ਼ਹਿਰ ਨਿਵਾਸੀ ਸੰਗਤ ਨੇ ਬਹੁਤ ਉਤਸ਼ਾਹ ਦਿਖਾਇਆ। ਅਲੱਗ-ਅਲੱਗ ਜਥੇਬੰਦੀਆਂ ਨੇ ਅਲੱਗ-ਅਲੱਗ ਤਰੀਕੇ ਨਾਲ ਇੱਥੇ ਸੇਵਾ ਕੀਤੀ ਨੇ। ਕਿਸੇ ਨੇ ਖੂਨਦਾਨ ਦੀ ਕੀਤੀ ਹੈ, ਕਿਸੇ ਨੇ ਜਲ ਦੀ ਕੀਤੀ ਹੈ, ਕਿਸੇ ਨੇ ਚਾਹ ਲੰਗਰ ਬਣਾਉਣਾ ਵਰਤਾਉਣਾ, ਔਰ ਜੈ ਮਾਂ ਚਿੰਤਪੁਰਨੀ ਕਲੱਬ ਵਾਲੇ ਵੀਰਾਂ ਨੇ ਜੋੜਿਆਂ ਦੀ ਸੰਭਾਲ ਸਾਂਭ ਸੰਭਾਲ ਦੀ ਜਿਹੜੀ ਸੇਵਾ ਕੀਤੀ ਹੈ। ਸੋ ਵਧੀਆ ਵਧੀਆ ਉਪਰਾਲਾ, ਨੌਜਵਾਨ ਵੀਰ ਰਲ ਕੇ ਅੱਜ ਇੱਕ ਚੰਗਾ ਉਦਮ ਕਰ ਰਹੇ ਹੈ। ਸਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਹੈ ਔਰ ਇਦਾਂ ਦੇ ਉਪਰਾਲਿਆਂ ਦੇ ਵਿੱਚ ਆਪਣੇ ਨੌਜਵਾਨ ਬੱਚਿਆਂ ਨੂੰ ਜ਼ਰੂਰ ਸ਼ਮੂਲੀਅਤ ਕਰਾਉਣੀ ਚਾਹੀਦੀ ਹੈ, ਚਾਹੇ ਉਹ ਸੇਵਾ ਜਾਂ ਸਿਮਰਨ ਦੇ ਜ਼ਰੀਏ ਇੱਕ ਚੰਗੇ ਇਨਸਾਨ ਬਣ ਸਕਣ ਔਰ ਆਪਣੇ ਆ ਜਿਹੜੀਆਂ ਭੈੜੀਆਂ ਲਾਹਮਤਾਂ ਜਿਹੜੀਆਂ ਮਾ- ਅੱਜ ਸਮਾਜ ਦੇ ਵਿੱਚ ਚੱਲ ਰਹੀਆਂ ਨੇ, ਉਹਨਾਂ ਤੋਂ ਬਚਿਆ ਜਾ ਸਕੇ।
ਹੈ, ਕਿਉਂਕਿ ਜੇ ਮੈਂ ਪਰਸਨਲੀ ਦੱਸਾਂ ਤਾਂ ਮੈਨੂੰ ਚਾਰ ਸਾਲਾਂ ਬਾਅਦ ਮੌਕਾ ਮਿਲਿਆ ਇੱਥੇ ਸੇਵਾ ਕਰਨ ਦਾ। ਇਸ ਤੋਂ ਪਹਿਲਾਂ ਵੀ ਮੈਂ ਸੇਵਾ ਕਰਦਾ ਹੁੰਦਾ ਸੀ, ਮੈਨੂੰ ਬਹੁਤ ਵਧੀਆ ਮਹਿਸੂਸ ਹੁੰਦਾ ਸੀਗਾ। ਤੇ ਬਾਬਾ ਜੀ ਮਿਹਰ ਵੀ ਕਰਦੇ ਆ ਆਪਣੇ ਉੱਤੇ, ਆਪਣੇ ਸਾਰੇ ਕੰਮ ਚੜ੍ਹਦੀ ਕਲਾ ਵਿੱਚ ਹੁੰਦੇ ਆ, ਆਪਾਂ ਚੜ੍ਹਦੀ ਕਲਾ 'ਚ ਰਹਿੰਦੇ ਆ ਜਦੋਂ ਆਪਾਂ ਇੱਥੇ ਵਧੀਆ ਚੀਜ਼ ਨਾਲ ਜੁੜਦੇ ਆ। ਤੇ ਮੈਂ
ਜਿਸ ਦਿਨ ਦਾ ਇੱਕੀ ਤਰੀਕ ਤੋਂ ਸੁਬਾਹ ਵੀ ਸ਼ਾਮ ਨੂੰ ਵੀ ਲੰਗਰ ਦੇ ਵਿੱਚ ਸੇਵਾ ਕਰ ਰਹੇ ਹੋ, ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ, ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਮਹਿਸੂਸ ਕਰਦੇ ਆ ਜੀ। ਨੌਜਵਾਨ ਵੀ ਆਪਣਾ ਪੂਰਾ ਪਾਰਟਿਸਿਪੇਟ ਕਰ ਰਹੇ ਹੈਗੇ ਆ ਅ, ਸੰਗਤ ਨੂੰ ਲੰਗਰ ਵਰਤਾਉਣ ਦੇ ਵਿੱਚ। ਇਸ ਤਰ੍ਹਾਂ ਦਾ ਉਤਸ਼ਾਹ ਮੈਂ ਚਾਹੁੰਦਾ ਜਿਹੜੇ ਹੋਰ ਵੀ ਆਪਣੇ ਪੰਜਾਬੀ ਨੌਜਵਾਨ ਹੈ ਉਹ ਦੇਖਣ, ਸਮਝਣ ਤੇ ਉਹਨਾਂ ਦੇ ਵਿੱਚ ਵੀ ਉਤਸ਼ਾਹ ਪੈਦਾ ਹੋਵੇ।
ਕਲੱਬ ਵੱਲੋਂ ਉਪਰਾਲਾ ਕੀਤਾ ਜਾਂਦਾ ਹਰ ਸਾਲ ਦੀ ਤਰ੍ਹਾਂ, ਵਿਸ਼ੇਸ਼ ਤੌਰ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ ਸਮੂਹ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਕੋਟਕਪੂਰੇ ਸ਼ਹਿਰ ਵਿੱਚ ਜੌੜੀਆਂ ਚੱਕੀਆਂ ਉਸ ਮੁਹੱਲੇ ਵਿੱਚ ਚੌਦਵਾਂ ਵਿਸ਼ਾਲ ਮਹਾਨ ਕੀਰਤਨ ਦਰਬਾਰ ਹੋਇਆ ਸਰਬ ਸਾਂਝਾ ਵੈਲਫੇਅਰ ਕਲੱਬ ਵੱਲੋਂ। ਚੌਦਵਾਂ ਸਮਾਗਮ ਹੈ ਇਹ, ਜਿਹਦੇ ਵਿੱਚ ਗੁਰਮਤਿ ਵਿਚਾਰਾਂ, ਗੁਰਮਤਿ ਸਮਾਗਮ ਹੁੰਦਾ ਹੈ, ਕੀਰਤਨ ਹੁੰਦਾ ਹੈ ਔਰ ਕਥਾ ਵਿਚਾਰਾਂ ਹੁੰਦੀਆਂ, ਗੁਰਮਤਿ ਦੀ ਪ੍ਰੇਰਣਾ ਦਿੱਤੀ ਜਾਂਦੀ ਹੈ।
ਅੰਮ੍ਰਿਤ ਦੇ ਨਾਲ, ਅੰਮ੍ਰਿਤਮਈ ਬਾਣੀ ਨਾਲ ਜੋੜਿਆ ਜਾਂਦਾ ਹੈ। ਔਰ ਉਹ ਤੋਂ ਵੀ ਵੱਡਾ ਬਹੁਤ ਸੋਹਣਾ ਉਪਰਾਲਾ ਇਹ ਕਿ ਇੱਥੇ ਖੂਨਦਾਨ ਕੈਂਪ ਵੀ ਲੱਗਿਆ ਹੋਇਆ ਹੈ। ਸੈਂਕੜੇ ਯੂਨਿਟਾਂ ਖੂਨ ਸੰਗਤਾਂ ਦੇ ਰਹੀਆਂ ਹਨ ਲੋੜਵੰਦਾਂ ਲਈ ਤੇ ਨਾਲ ਪੌਦਿਆਂ ਦਾ ਲੰਗਰ ਵਰਤਾਇਆ ਜਾ ਰਿਹਾ। ਕੁਦਰਤ ਦੀ ਸੰਭਾਲ ਲਈ ਬਹੁਤ ਸੋਹਣਾ ਉਪਰਾਲਾ ਹੈ। ਤੋ ਮੈਂ ਆਪਣੇ ਵੱਲੋਂ, ਸਾਰੇ ਜੱਥੇ ਵੱਲੋਂ ਵੀ, ਸੰਪਰਦਾ ਨਾਨਕਸਰ ਵੱਲੋਂ ਇਸ ਸੁਸਾਇਟੀ ਨੂੰ, ਜੋ ਸਰਬ ਸਾਂਝਾ ਵੈਲਫੇਅਰ ਕਲੱਬ, ਇਹਨਾਂ ਨੂੰ ਮੈਂ ਵਧਾਈ ਦਿੰਦਾ ਤੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਣ ਦਾ ਦਾਸ ਇਹ ਵਚਨ ਕਰਦਾ ਹੈ ਕਿ ਇਹੋ ਜਿਹੇ ਉਪਰਾਲੇ ਕਰਦੇ ਰਹੋਗੇ, ਅਸੀਂ ਤੁਹਾਡੇ ਨਾਲ ਹੈ, ਸਦਾ ਭਲਾ ਕਰਦੇ ਰਹੋ।
ਜਿਸ ਤਰ੍ਹਾਂ ਇਸ ਕਲੱਬ ਦੇ ਵਿੱਚ ਪੈਂਤੀ ਸਾਲ ਤੋਂ ਉੱਪਰ ਵਾਲੇ ਨੌਜਵਾਨ ਨਹੀਂ ਸੀ, ਛੋਟੇ ਸਭ ਤੋਂ ਅਹ, ਘੱਟ ਉਮਰ ਵਾਲੇ ਨੌਜਵਾਨ, ਨੌਜਵਾਨਾਂ ਨੂੰ ਵੀ ਇੱਕ ਮੈਸੇਜ ਦਿਓ ਜੀ।
ਹਾਂਜੀ, ਤੋਂ ਨੌਜਵਾਨਾਂ ਨੂੰ ਤਾਂ ਬਹੁਤ ਸੋਹਣਾ ਮੈਸੇਜ ਹੈ। ਦੇਖੋ, ਸਾਰਿਆਂ ਨੇ ਇੱਕੋ ਜਿਹੀ ਡਰੈਸ ਪਾਈ ਹੈ, ਇੱਕੋ ਜਿਹੀਆਂ ਪੱਗਾਂ ਬੰਨੀਆਂ, ਕਿੰਨੇ ਸੋਹਣੇ ਲੱਗਦੇ ਆ ਕਲੱਬ ਵਾਲੇ। ਤੇ ਸਾਰੇ ਕਲੱਬ ਵਾਲਿਆਂ ਨੂੰ ਮੈਂ ਬੇਨਤੀ ਇਹ ਕਰੂੰਗਾ ਵੀ ਭਾਈ ਸਾਬਤ ਸੂਰਤ ਵੀ ਹੋਵੋ, ਅੰਮ੍ਰਿਤ ਛਕ ਕੇ ਗੁਰੂ ਵਾਲੇ ਵੀ ਬਣੋ। ਔਰ ਸਾਰੇ ਨੌਜਵਾਨਾਂ ਨੂੰ, ਸਮੁੱਚੇ ਦੇਸ਼ ਦੇ ਨੌਜਵਾਨਾਂ ਨੂੰ ਬੇਨਤੀ ਆ ਵੀ ਦੇਖੋ, ਮਾਂ ਪਿਓ ਦੀ ਕਦਰ ਕਰਨਾ ਸਿੱਖੋ, ਉਹਨਾਂ ਦੀ ਇੱਜ਼ਤ ਕਰੋ, ਉਹਨਾਂ ਦੀ ਸੇਵਾ ਸੰਭਾਲ ਕਰੋ, ਉਹਨਾਂ ਦੀ ਬੇਕਦਰੀ ਨਾ ਕਰੋ। ਉਹਨਾਂ ਨਾਲ ਮਿਠਾਸ ਵਿੱਚ, ਮਮਤਾ ਵਿੱਚ ਉਵੇਂ ਪਿਆਰ ਦੇ ਬੋਲ ਬੋਲੋ ਕਿ ਉਹਨਾਂ ਦਾ ਦਿਲ ਨਾ ਦੁਖੀ ਹੋਵੇ।
ਉੱਥੇ ਹੀ ਕਲੱਬ ਵੱਲੋਂ ਦਾਸ ਦੀ ਡਿਊਟੀ ਲਗਾਈ ਗਈ ਹੈ ਕਿ ਸਾਰੇ ਹੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਸਹਿਯੋਗੀਆਂ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਸੰਗਤ ਕਦਮ ਚੱਲ ਕੇ ਆਈ ਹੈ, ਉਹਨਾਂ ਦੇ ਸਿਰ ਮੱਥੇ ਨੇ ਤੇ ਤਸਵੀਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਇਸ ਤਰ੍ਹਾਂ ਦੇ ਉਪਰਾਲੇ ਨੌਜਵਾਨ ਕਰਦੇ ਨੇ। ਦਾਸ ਦਾ ਵੀ ਮਾਨ ਸਨਮਾਨ ਕਲੱਬ ਵੱਲੋਂ ਕੀਤਾ ਗਿਆ। ਦਾਸ ਵੱਲੋਂ ਵੀ ਬਹੁਤ ਬਹੁਤ ਧੰਨਵਾਦ।